ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਵੀ ਤੁਹਾਨੂੰ ਪਤਾ ਹੈ ਕਿ ਕੱਲ ਮੋਗਾ ਦੇ ਵਿੱਚ ਜਿਹੜੇ ਸ਼ਿਵ ਸੈਨਾ ਲੀਡਰ ਆ ਮੰਗਤ ਰਾਏ ਮੰਗਾ ਦੇ ਉੱਪਰ ਕੱਲ ਤਿੰਨ ਬਦਮਾਸ਼ਾਂ ਨੇ ਜਦੋਂ ਤਾਬੜਤੋੜ ਫਾਇਰਿੰਗ ਕੀਤੀ ਸੀ, ਤਾਂ ਉਸ ਖਬਰ ਨੂੰ ਲੈ ਕੇ ਇੱਕ ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਆ। ਤਾਂ ਇਹਦੇ ਬਾਰੇ ਤੁਹਾਨੂੰ ਅੱਗੇ ਦੱਸ ਦਿੰਨੇ ਆ ਕਿ ਮੋਗਾ ਦੇ ਵਿੱਚ ਜਿਹੜੇ ਸ਼ਿਵ ਸੈਨਾ ਲੀਡਰ ਆ ਮੰਗਤ ਰਾਏ ਮੰਗਾ ਦੇ ਉੱਪਰ ਕੱਲ ਜਦੋਂ ਹਮਲਾ ਹੋਇਆ ਸੀ, ਦੱਸਿਆ ਇਹ ਜਾ ਰਿਹਾ ਕਿ ਜਿਹੜਾ ਮੋਗਾ ਦੇ ਪ੍ਰਧਾਨ ਸੀਗੇ ਮੰਗਤ ਰਾਏ ਮੰਗਾ, ਤਾਂ ਜਦੋਂ ਉਹ ਡੈਰੀ ਦੇ ਕੋਲ ਦੁੱਧ ਲੈਣ ਗਏ ਸੀ ਤਾਂ ਅਚਾਨਕ ਤਿੰਨ ਬਦਮਾਸ਼ ਆਉਂਦੇ ਆ, ਅਣਪਛਾਤੇ ਜਿਹੜੇ ਤਿੰਨ ਬਦਮਾਸ਼ ਆਉਂਦੇ ਆ, ਤਾਂ ਆਉਣ ਸਾਰ ਹੀ ਜਦੋਂ ਉਹ ਫਾਇਰਿੰਗ ਕਰਦੇ ਆ ਤਾਂ ਉੱਥੇ ਇੱਕ ਜਿਹੜਾ ਬੱਚਾ ਹੁੰਦਾ ਏ ਤਾਂ ਉਹਦੇ ਵੀ ਗੋਲੀ ਲੱਗ ਜਾਂਦੀ ਆ, ਪਰ ਜਿਹੜਾ ਮੰਗਤ ਰਾਏ ਮੰਗਾ ਏ ਉਹ ਆਪਣੀ ਜਾਨ ਬਚਾਉਣ ਦੇ ਲਈ ਭੱਜ ਜਾਂਦਾ ਏ। ਤਾਂ ਇੱਕ ਘਰ ਦੀ ਜਦੋਂ ਕੰਧ ਟੱਪਣ ਲੱਗਦਾ ਏ ਤਾਂ ਉਸ ਤੋਂ ਜਦੋਂ ਕੰਧ ਨਹੀਂ ਟੱਪੀ ਜਾਂਦੀ ਤਾਂ ਉਹ ਜਿਹੜੇ ਤਿੰਨ ਵਿਅਕਤੀ ਹੁੰਦੇ ਆ, ਬਦਮਾਸ਼ ਹੁੰਦੇ ਆ, ਮੰਗਤ ਰਾਏ ਮੰਗਾ ਦੇ ਉੱਪਰ ਫਾਇਰਿੰਗ ਕਰਦੇ ਆ, ਤਾਂ ਉੱਥੇ ਹੀ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਆ। ਤਾਂ ਉਹਦੇ ਉੱਪਰ ਜਦੋਂ ਮੋਗਾ ਦੀ ਪੁਲਿਸ ਨੂੰ ਪਤਾ ਚੱਲਦਾ ਏ ਤਾਂ ਉਹ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਆ। ਤਾਂ ਅੱਜ ਜਿਹੜੀ ਵੱਡੀ ਅਪਡੇਟ ਆਈ ਆ, ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਇਹ ਆ ਰਹੀ ਹੈ ਕਿ ਮੋਗਾ ਦੀ ਪੁਲਿਸ ਅਤੇ ਮਲੋਟ ਦੀ ਪੁਲਿਸ ਦੋਨਾਂ ਨੇ ਜੁਆਇੰਟ ਜਿਹੜਾ ਇਨਕਾਊਂਟਰ ਕੀਤਾ ਸੀ। ਤਾਂ ਇਨਕਾਊਂਟਰ ਕਰਨ ਤੋਂ ਬਾਅਦ ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਉਹਨਾਂ ਤਿੰਨ ਬਦਮਾਸ਼ਾਂ ਨੇ ਮੰਗਤ ਰਾਏ ਮੰਗਾ ਦੇ ਉੱਪਰ ਫਾਇਰਿੰਗ ਕੀਤੀ ਸੀ ਤਾਂ ਉਸ ਦੀ ਜਦੋਂ ਥਾਂ ਤੇ ਮੌਤ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਉਹ ਤਿੰਨ ਬਦਮਾਸ਼ ਹੁੰਦੇ ਆ ਉਹ ਇੰਸਟਾਗ੍ਰਾਮ ਤੇ ਪੋਸਟ ਪਾਉਂਦੇ ਆ, ਤਾਂ ਉਹ ਜਿਹੜੇ ਆਪਣੇ ਜੁਰਮ ਕਬੂਲਦੇ ਵੀ ਆ ਵੀ ਅਸੀਂ ਮੰਗਤ ਰਾਏ ਮੰਗਾ ਨੂੰ ਮਾਰਿਆ ਏ। ਤਾਂ ਉਹਨਾਂ ਨੇ ਕਾਰਨ ਵੀ ਦੱਸਿਆ ਸੀ ਵੀ ਅਸੀਂ ਕਿਉਂ ਮਾਰਿਆ ਏ। ਤਾਂ ਇਸ ਤੋਂ ਬਾਅਦ ਜਿਹੜੀ ਮੋਗਾ ਪੁਲਿਸ ਅਤੇ ਮਲੋਟ ਦੀ ਪੁਲਿਸ ਦੋਨਾਂ ਨੇ ਜੁਆਇੰਟ ਜਿਹੜਾ ਇਨਕਾਊਂਟਰ ਕੀਤਾ ਸੀ, ਤਾਂ ਉਹਨਾਂ ਤਿੰਨ ਬਦਮਾਸ਼ਾਂ ਨੂੰ, ਜਿਹੜੇ ਦੋ ਬਦਮਾਸ਼ ਹੁੰਦੇ ਆ ਉਹਨਾਂ ਦੇ ਉੱਪਰ ਜਿਹੜੀ ਫਾਇਰਿੰਗ ਪੁਲਿਸ ਫਾਇਰਿੰਗ ਕਰਦੀ ਆ, ਜਵਾਬੀ ਫਾਇਰਿੰਗ ਜਦੋਂ ਕਰਦੀ ਆ ਤਾਂ ਦੋ ਦੇ ਜਿਹੜੇ ਬਦਮਾਸ਼ ਹੁੰਦੇ ਆ ਉਹਨਾਂ ਦੇ ਜਿਹੜੀ ਆ ਗੋਲੀ ਲੱਗ ਜਾਂਦੀ ਆ, ਉਹ ਜ਼ਖਮੀ ਹੋ ਜਾਂਦੇ ਆ। ਤੇ ਤੀਜਾ ਜਿਹੜਾ ਬਦਮਾਸ਼ ਹੁੰਦਾ ਏ ਉਹ ਕੰਧ ਟੱਪਣ ਲੱਗਦਾ ਹੀ ਆ, ਤਾਂ ਕੰਧ ਉਹ ਤੋਂ ਜਦੋਂ ਟੱਪੀ ਨਹੀਂ ਜਾਂਦੀ, ਕੰਧ ਟੱਪਦਾ ਜਦੋਂ ਡਿੱਗ ਜਾਂਦਾ ਏ ਤਾਂ ਉਦੋਂ ਵੀ ਉਹ ਤੀਜਾ ਬਦਮਾਸ਼ ਵੀ ਜ਼ਖਮੀ ਹੋ ਜਾਂਦਾ ਏ। ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜੀ ਮੋਗਾ ਦੇ ਵਿੱਚ ਵੱਡੀ ਵਾਰਦਾਤ ਜਿਹੜੀ ਵਾਪਰੀ ਆ ਕਿ ਜਿਹੜੇ ਸ਼ਿਵ ਸੈਨਾ ਲੀਡਰ ਆ ਮੰਗਤ ਰਾਏ ਮੰਗਾ ਦੇ ਉੱਪਰ ਕੱਲ ਤਿੰਨ ਅਣਪਛਾਤੇ ਬਦਮਾਸ਼ਾਂ ਨੇ ਜਦੋਂ ਫਾਇਰਿੰਗ ਕੀਤੀ ਸੀ, ਫਾਇਰਿੰਗ ਕਰਨ ਤੋਂ ਪਹਿਲਾਂ ਇੱਕ ਜਿਹੜਾ ਉੱਥੇ ਬੱਚਾ ਖੜਾ ਹੁੰਦਾ ਹੈ ਡੈਰੀ ਦੇ ਵਿੱਚ, ਉਸ ਪਹਿਲਾਂ ਬੱਚੇ ਤੇ ਗੋਲੀ ਲੱਗਦੀ ਹੈ। ਤੇ ਜਦੋਂ ਮੰਗਤ ਰਾਏ ਮੰਗਾ ਆਪਣੀ ਜਿਹੜੀ ਜਾਨ ਬਚਾਉਣ ਦੇ ਲਈ ਭੱਜਦਾ ਹੈ ਤਾਂ ਇੱਕ ਘਰ ਦੀ ਜਦੋਂ ਕੰਧ ਟੱਪਣ ਲੱਗਦਾ ਹੈ ਤਾਂ ਕੰਧ ਉਹ ਤੋਂ ਨਹੀਂ ਟੱਪੀ ਜਾਂਦੀ, ਤਾਂ ਉਹ ਤਿੰਨ ਬਦਮਾਸ਼ ਉਹਦੇ ਉੱਪਰ ਫਾਇਰਿੰਗ ਕਰਦੇ ਆ। ਤਾਂ ਉਸ ਤੋਂ ਬਾਅਦ ਜਿਹੜੇ ਉਹ ਤਿੰਨ ਬਦਮਾਸ਼ ਹੁੰਦੇ ਆ ਉਹ ਇੰਸਟਾਗ੍ਰਾਮ ਦੇ ਉੱਪਰ ਰੀਲ ਪਾਉਂਦੇ ਆ, ਪੋਸਟ ਪਾਉਂਦੇ ਆ, ਉਹ ਕਹਿੰਦੇ ਆ ਵੀ ਹਾਂਜੀ ਅਸੀਂ ਜਿਹੜਾ ਇਹ ਅਸੀਂ ਮੰਗਤ ਰਾਏ ਮੰਗਾ ਦੇ ਉੱਪਰ ਫਾਇਰਿੰਗ ਕੀਤੀ ਆ। ਉਹਨਾਂ ਨੇ ਆਪਣਾ ਜੁਰਮ ਕਬੂਲ ਕੀਤਾ ਸੀ। ਤਾਂ ਉਹਨਾਂ ਨੇ ਕਾਰਨ ਵੀ ਦੱਸਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਮੋਗਾ ਪੁਲਿਸ ਆ, ਉਹਨਾਂ ਨੇ ਤਿੰਨ ਬਦਮਾਸ਼ਾਂ ਦੀ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਮੋਗਾ ਦੀ ਪੁਲਿਸ ਅਤੇ ਮਲੇਰਕੋਟਲਾ ਦੀ ਪੁਲਿਸ ਦੋਨਾਂ ਨੇ ਜੁਆਇੰਟ ਇਨਕਾਊਂਟਰ ਕੀਤਾ ਹੈ। ਤਾਂ ਉਹਨਾਂ ਤਿੰਨ ਬਦਮਾਸ਼ਾਂ ਦੇ ਵਿੱਚ ਜਦੋਂ ਪੁਲਿਸ ਇਨਕਾਊਂਟਰ ਹੋਇਆ ਸੀ ਤਾਂ ਦੋ ਬਦਮਾਸ਼ਾਂ ਦੇ ਜਿਹੜੀ ਗੋਲੀ ਜਾਂ ਵੱਜਦੀ ਆ, ਉਹ ਜ਼ਖਮੀ ਹੋ ਜਾਂਦੇ ਆ ਅਤੇ ਤੀਜਾ ਜਿਹੜਾ ਬਦਮਾਸ਼ ਹੁੰਦਾ ਏ ਉਹ ਕੰਧ ਟੱਪਣ ਲੱਗਦਾ ਏ, ਤਾਂ ਕੰਧ ਟੱਪਦਾ ਉਹ ਡਿੱਗ ਜਾਂਦਾ ਏ, ਉਹਦੇ ਵੀ ਜਿਹੜੀ ਸੱਟ ਲੱਗ ਜਾਂਦੀ ਹੈ। ਤਾਂ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਹੈ ਤੇ ਇਹ ਵੱਡੀ ਅਪਡੇਟ ਅੱਜ ਸਾਹਮਣੇ ਨਿਕਲ ਕੇ ਆ ਰਹੀ ਆ। ਅਤੇ ਦੂਜੀ ਖਬਰ ਜਿਹੜੀ ਆ ਵੀ ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚਾ ਨੇ 15 ਮਾਰਚ ਨੂੰ ਮੀਟਿੰਗ ਰੱਖੀ ਸੀ, ਉਸ ਦੇ ਉੱਪਰ ਇੱਕ ਵੱਡੀ ਜਾਣਕਾਰੀ ਨਿਕਲ ਕੇ ਆਈ ਆ ਕਿ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ, ਸੰਯੁਕਤ ਕਿਸਾਨ ਮੋਰਚਾ ਨੇ ਭਗਵੰਤ ਮਾਨ ਦੇ ਨਾਲ ਜਿਹੜੇ ਖੁੱਲ੍ਹੇ ਸੱਦੇ ਦਿੱਤੇ ਸੀ, ਡਿਬੇਟ ਕਰਨ ਦੇ ਲਈ ਉਹਨਾਂ ਨੇ ਸੱਦਾ ਦਿੱਤਾ ਸੀ, ਤਾਂ ਉਹਨਾਂ ਨੇ ਅੱਜ ਉਹ ਜਿਹੜੀ ਮੀਟਿੰਗ ਜਿਹੜੀ ਉਹ ਕੈਂਸਲ ਕਰ ਦਿੱਤੀ ਗਈ ਆ। ਹੁਣ ਜਿਹੜੀ ਅਗਲੀ ਮੀਟਿੰਗ ਹੋਵੇਗੀ ਉਹ 16 ਮਾਰਚ ਲਗਭਗ 11 ਵਜੇ ਦੇ ਕਰੀਬ ਜਿਹੜੀ ਹੋਵੇਗੀ, ਚੰਡੀਗੜ੍ਹ ਦੇ ਵਿੱਚ ਜਿਹੜਾ ਕਿਸਾਨ ਭਵਨ ਆ ਉਹਦੇ ਵਿੱਚ ਕੱਲ੍ਹ ਨੂੰ ਜਿਹੜੀ ਮੀਟਿੰਗ ਹੋਵੇਗੀ। ਤੁਹਾਨੂੰ ਪਤਾ ਹੈ ਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਪਹਿਲਾਂ ਉਹਨੇ ਭਗਵੰਤ ਮਾਨ ਦੇ ਨਾਲ ਮੀਟਿੰਗ ਕੀਤੀ ਸੀ ਚੰਡੀਗੜ੍ਹ ਦੇ ਵਿੱਚ, ਤਾਂ ਉਸ ਟਾਈਮ ਜਿਹੜੇ ਭਗਵੰਤ ਮਾਨ ਆ ਗੁੱਸੇ ਦੇ ਵਿੱਚ ਮੀਟਿੰਗ ਛੱਡ ਕੇ ਭੱਜ ਗਏ ਸੀ। ਤਾਂ ਉਸ ਤੋਂ ਬਾਅਦ ਜਦੋਂ ਕਿਸਾਨ ਬਾਹਰ ਆਉਂਦੇ ਆ ਤਾਂ ਉਹਨਾਂ ਦੇ ਇਹ ਬਿਆਨ ਆਉਂਦੇ ਕਿ ਹੁਣ ਅਸੀਂ ਜਿਹੜੇ ਆ ਆਮ ਆਦਮੀ ਪਾਰਟੀ ਦੇ ਜਿਹੜੇ MLA ਆ ਉਹਨਾਂ ਦੇ ਅਸੀਂ ਘਰ ਘੇਰਾਂਗੇ। ਤਾਂ ਫਿਰ ਕਿਸਾਨਾਂ ਨੇ ਜਿੰਨੇ ਵੀ MLA ਸੀ ਸਾਰਿਆਂ ਦੇ ਘਰ ਘੇਰੇ ਸੀ, ਉਹਨਾਂ ਦੇ ਘਰਾਂ ਦੇ ਅੱਗੇ ਧਰਨਾ ਲਾਇਆ ਸੀ। ਤਾਂ ਉਸ ਤੋਂ ਬਾਅਦ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਜਿਹੜੇ ਕਿਸਾਨ ਆ, ਜਥੇਬੰਦੀਆਂ ਨੇ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਜਿਹੜੀ 15 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਕਿਸਾਨ ਭਵਨ ਆ ਉੱਥੇ ਅਸੀਂ ਜਿਹੜੀ ਭਗਵੰਤ ਮਾਨ ਨੂੰ ਡਿਬੇਟ ਕਰਨ ਦੇ ਲਈ, ਬਹਿਸ ਕਰਨ ਦੇ ਲਈ ਖੁੱਲ੍ਹਾ ਸੱਦਾ ਦਿੱਤਾ ਹੈ। 15 ਮਾਰਚ ਦੀ ਜਿਹੜੀ ਤਰੀਕ ਰੱਖੀ ਗਈ ਸੀ, ਤਾਂ ਉਹਦੇ ਉੱਪਰ ਜਿਹੜੀ ਵੱਡੀ ਅਪਡੇਟ ਆ ਰਹੀ ਆ ਵੀ ਅੱਜ ਜਿਹੜੀ ਮੀਟਿੰਗ ਉਹ ਕੈਂਸਲ ਕੀਤੀ ਗਈ ਆ। ਹੁਣ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 16 ਤਰੀਕ ਨੂੰ ਹੋਵੇਗੀ, ਚੰਡੀਗੜ੍ਹ ਦੇ ਵਿੱਚ ਹੀ ਹੋਵੇਗੀ। ਚੰਡੀਗੜ੍ਹ ਦੇ ਵਿੱਚ ਜਿਹੜਾ ਕਿਸਾਨ ਭਵਨ ਆ ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਜਿਹੜੇ ਭਗਵੰਤ ਮਾਨ ਆ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ, ਉਹਨਾਂ ਦੇ ਨਾਲ ਬੈਠਣ ਦੇ ਲਈ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਪਰ ਜਿਹੜੀ ਚਰਚਾ ਕਰਨ ਦੇ ਲਈ। ਤੁਹਾਨੂੰ ਪਤਾ ਹੈ ਕਿ ਜਿਹੜੇ ਕਿਸਾਨ ਆਗੂ ਆ ਸੰਯੁਕਤ ਕਿਸਾਨ ਮੋਰਚਾ ਦੇ, ਉਹਨਾਂ ਦੇ ਇਹ ਬਿਆਨ ਆਇਆ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਸਾਨੂੰ ਇੱਦਾਂ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਤੁਹਾਡੀ ਜਿਹੜੀ ਆਗੀ MSP ਆ 5 ਮਿੰਟਾਂ ਦੇ ਵਿੱਚ ਅਸੀਂ ਜਿਹੜੀ ਆ ਲਾਗੂ ਕਰਾਂਗੇ। ਪਰ ਉਹਨਾਂ ਨੇ ਇਹ ਸਵਾਲ ਉਠਾਇਆ ਕਿ 3 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਉਹਨਾਂ ਨੇ ਹਲੇ ਵੀ ਜਿਹੜੇ ਵੀ ਵਾਅਦੇ ਕੀਤੇ ਸੀ ਆਮ ਲੋਕਾਂ ਦੇ ਨਾਲ, ਸਾਡੇ ਨਾਲ, ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਹਰੇ ਪੂਰਾ ਨਹੀਂ ਕੀਤਾ। ਵੀ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਅਸੀਂ ਜਿਹੜੇ ਕਿਸਾਨ ਆ ਉਹਨਾਂ ਦੀ ਜਿਹੜੀਆਂ ਮੰਗਾਂ ਹੋਣਗੀਆਂ ਉਹਨਾਂ ਨੂੰ ਅਸੀਂ ਪੂਰਾ ਕਰਾਂਗੇ, ਜਿਵੇਂ 5 ਮਿੰਟਾਂ ਦੇ ਵਿੱਚ ਅਸੀਂ ਜਿਹੜੀ MSP ਲਾਗੂ ਕਰਾਂਗੇ। ਤਾਂ ਜਦੋਂ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਭਗਵੰਤ ਮਾਨ ਦੇ ਨਾਲ ਮੀਟਿੰਗ ਰੱਖੀ ਸੀ, ਉਦੋਂ ਹਾਲੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀ ਜਥੇਬੰਦੀਆਂ ਨੇ ਤੇ ਜਿਹੜੇ ਭਗਵੰਤ ਮਾਨ ਆ ਉਹਨਾਂ ਨਾਲ ਬੈਠ ਕੇ ਜਦੋਂ ਚਰਚਾ ਕਰਨ ਲੱਗੇ ਸੀ, ਹਾਲੇ ਥੋੜ੍ਹੀਆਂ ਕੁ ਮੰਗਾਂ ਉਹਨਾਂ ਨੇ ਉਹ ਜਿਹੜੀਆਂ ਦੱਸੀਆਂ ਸੀ, ਤਾਂ ਭਗਵੰਤ ਮਾਨ ਨੇ ਕਿਹਾ ਵੀ ਜਿਹੜੀਆਂ ਇਹ ਮੰਗਾਂ ਨੇ ਸਾਡੇ ਨਾਲ ਜਿਹੜੀਆਂ ਸੰਬੰਧਿਤ ਨਹੀਂ ਆ, ਇਹ ਸਾਰੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਆ ਤੇ ਤੁਸੀਂ ਜਿਹੜੇ ਆ ਗਈ ਧੱਕੇ ਨਾਲ ਜਿਹੜੀਆਂ ਸੜਕਾਂ ਰੋਕਦੇ ਆ। ਮਤਲਬ ਕਿ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੇ ਉੱਪਰ ਬਹੁਤ ਵੱਡੇ ਦੋਸ਼ ਲਾਏ ਸੀ। ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਧੱਕੇ ਨਾਲ ਜਿਹੜੀਆਂ ਰੇਲਾਂ ਰੋਕਦੇ ਆ, ਸੜਕਾਂ ਰੋਕਦੇ ਆ ਤੇ ਆਮ ਲੋਕਾਂ ਨੂੰ ਤੁਸੀਂ ਜਿਹੜਿਆ ਖੱਜਲ ਖਰਾਬ ਕਰਦੇ ਆ। ਵੀ ਉਹਨਾਂ ਨੇ ਬਹੁਤ ਵੱਡੇ ਜਿਹੜੇ ਆਗੇ ਇਲਜ਼ਾਮ ਲਗਾਏ ਸੀ ਸੰਯੁਕਤ ਕਿਸਾਨ ਮੋਰਚਾ ਤੇ। ਪਰ ਉਹ ਦੂਜੇ ਪਾਸੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਕਿਸਾਨ ਆਗੂ ਆ, ਉਹਨਾਂ ਦੇ ਇਹ ਬਿਆਨ ਆਏ ਸੀ ਵੀ ਸਾਡਾ ਕੋਈ ਵੀ ਮਕਸਦ ਆਮ ਲੋਕਾਂ ਨੂੰ ਤੰਗ ਕਰਨਾ ਨਹੀਂ ਆ, ਸਾਡਾ ਮਕਸਦ ਹੈਗਾ ਵੀ ਆਪਣੀਆਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ। ਤਾਂ ਜਦੋਂ ਉਹਨਾਂ ਦੇ ਵਿੱਚ ਮੀਟਿੰਗ ਹੋਈ ਸੀ ਤਾਂ ਉਸ ਟਾਈਮ ਜਿਹੜੇ ਭਗਵੰਤ ਮਾਨ ਜੀ ਆ ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਜਾਂਦੇ, ਗੁੱਸੇ ਦੇ ਵਿੱਚ ਕਿਸਾਨਾਂ ਨੂੰ ਗੁੱਸੇ ਦੇ ਵਿੱਚ ਕਿਸਾਨਾਂ ਦੀ ਜਿਹੜੀ ਬੇਇੱਜ਼ਤੀ ਕਰਦੇ ਆ। ਤਾਂ ਜਿਹੜੇ ਦੂਸਰੇ ਕਿਸਾਨ ਹੁੰਦੇ ਆ ਉਹਨਾਂ ਨੂੰ ਗੁੱਸਾ ਆ ਜਾਂਦਾ ਕਿ ਇੰਨੀ ਉਮਰ ਦੇ ਜਿਹੜੇ ਬਜ਼ੁਰਗ ਆ ਵੀ ਉਹਨਾਂ ਨੇ ਆਪਣੇ ਪਿਓ ਹਾਣ ਦੇ ਜਿਹੜੇ ਬਜ਼ੁਰਗ ਆ ਉਹਨਾਂ ਦੇ ਨਾਲ ਉਹਨਾਂ ਨੇ ਗਲਤ ਕੀਤਾ। ਤਾਂ ਫਿਰ ਉਸ ਤੋਂ ਬਾਅਦ ਜਿਹੜੇ ਆ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਸੀ ਕਿ ਅਸੀਂ ਹੁਣ ਜਿਹੜੇ MLA ਹੋਣਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਅਸੀਂ ਜਿਹੜੇ ਘਰ ਦੇ ਅੱਗੇ ਧਰਨਾ ਲਾਵਾਂਗੇ। ਤਾਂ ਬਾਅਦ ਵਿੱਚ ਜਿਹੜੇ ਆ ਕਿਸਾਨਾਂ ਨੇ ਜਿਹੜੇ MLA ਦੇ ਘਰ ਸੀ ਉੱਥੇ ਧਰਨੇ ਲਾਏ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਅਸੀਂ 15 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਕਿਸਾਨ ਭਵਨ ਆ ਉਹਦੇ ਵਿੱਚ ਅਸੀਂ ਜਿਹੜੇ ਆਗੇ ਮੁੱਖ ਮੰਤਰੀ ਭਗਵੰਤ ਮਾਨ ਆ ਉਹਨਾਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੱਤਾ ਹੈ ਬਹਿਸ ਕਰਨ ਦੇ ਲਈ। ਅਤੇ ਅੱਜ ਜਿਹੜਾ ਉਹ ਮੀਟਿੰਗ ਹੋਣੀ ਸੀ ਉਹ ਮੀਟਿੰਗ ਜਿਹੜੀ ਕੈਂਸਲ ਕਰ ਦਿੱਤੀ ਗਈ ਆ। ਤਾਂ ਜਿਹੜੀ ਹੁਣ ਉਹਨਾਂ ਨੇ ਇਹ ਡਿਸੀਜ਼ਨ ਲਿਆ ਹੈ, ਇਹ ਉਹਨਾਂ ਨੇ ਸਮਝੌਤਾ ਕੀਤਾ ਕਿ ਜਿਹੜੀ ਸਾਡੀ ਅਸੀਂ ਮੀਟਿੰਗ ਰੱਖੀ ਸੀ 15 ਤਰੀਕ ਨੂੰ, ਉਹਨੂੰ ਅਸੀਂ ਬਦਲ ਕੇ ਹੁਣ 16 ਤਰੀਕ ਨੂੰ ਰੱਖਤਾ। ਕੋਈ ਕਾਰਨ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਮੀਟਿੰਗ ਦੀ ਜਿਹੜੀ ਤਰੀਕ ਬਦਲ ਦਿੱਤੀ ਗਈ ਆ, ਜਿਹੜੀ ਮੀਟਿੰਗ ਆ ਉਹ ਹੁਣ 16 ਮਾਰਚ 11 ਵਜੇ ਚੰਡੀਗੜ੍ਹ ਦੇ ਵਿੱਚ ਜਿਹੜਾ ਗਾ ਕਿਸਾਨ ਭਵਨ ਆ ਉੱਥੇ ਹੋਵੇਗੀ। ਤਾਂ ਉਸ ਤੋਂ ਬਾਅਦ ਜਦੋਂ ਮੀਟਿੰਗ ਹੁੰਦੀ ਆ ਤਾਂ ਮੀਟਿੰਗ ਦੇ ਵਿੱਚ ਜੋ ਕੋਈ ਵੀ ਅਪਡੇਟ ਆਉਂਦੀ ਆ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।